ਹਾਂਜੀ ਦੋਸਤੋ, ਅੱਜ ਆਪਾਂ ਚੱਲਾਂਗੇ ਘਰਾਚੋਂ ਗੁਰਦੁਆਰਾ ਸ੍ਰੀ ਦੇਸੀਆਣਾ ਸਾਹਿਬ ਪਾਤਸ਼ਾਹੀ ਨੌਵੀਂ, ਤੇ ਦੇਖਿਓ ਪੂਰਾ ਬਲੌਗ, ਜੁੜੇ ਰਹੋ, ਤੁਹਾਨੂੰ ਕਰਾਵਾਂਗੇ ਪੂਰੇ ਦਰਸ਼ਨ ਜੀ। ਤੇ ਆਪਾਂ ਚੱਲੀਏ ਜੀ।
ਚਲ
ਹੈਂ ਕੜਾ ਧੁਰ ਤੋਂ ਲੈ ਕੇ ਤਿੰਨੇ ਪੰਜਾਬ ਦੇ ਗੁਰੂ ਘਰ ਨੇ।
ਲੈ ਉੱਪਰ ਜਾਈ ਨੂੰ ਰਾਹ ਤਾਂ ਚ ਫੜਦਾ ਨਹੀਂ ਇਹ ਆਏ ਕਰਨਾ।
ਹੈਂ ਇਹਨੂੰ ਮੈਨੂੰ ਦਵਾ ਦਿਓ ਇੱਕ ਇੱਕ ਸੂਟ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਤੁਹਾਨੂੰ ਕਰਾਵਾਂਗੇ ਪੂਰੇ ਦਰਸ਼ਨ ਗੁਰੂ ਘਰ ਦੇ, ਜੁੜਿਓ ਰਹੋ ਬਲੌਗ ਨਾਲ ਤੇ ਕਰਵਾਉਣੇ ਜੀ ਦਰ-
ਸਾਰਾ ਬਲੌਗ ਜ਼ਰੂਰ ਦੇਖਿਓ ਤੇ ਬਲੌਗ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਸਾਰੇ ਭੈਣ ਭਰਾ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਦੇਸੀਆਣਾ ਸਾਹਿਬ ਪਾਤਸ਼ਾਹੀ ਨੌਵੀਂ ਘਰਾਚੋਂ, ਪਵਿੱਤਰ ਸਥਾਨ ਹੈ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੇਂ ਇੱਥੇ ਪਹੁੰਚੇ ਸੀਗੇ, ਦਰਸ਼ਨ ਦਿੱਤੇ ਸੀ ਇਹਨੇ। ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਸ੍ਰੀ ਦੇਸੀਆਣਾ ਸਾਹਿਬ ਪਿੰਡ ਘਰਾਚੋਂ, ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ। ਅੱਜ ਪਹੁੰਚੇ ਸੀ ਆਪਾਂ, ਨਿਸ਼ਾਨ ਸਾਹਿਬ ਦੇ ਕਰੋ ਦਰਸ਼ਨ। ਵਾਹਿਗੁਰੂ ਜੀ ਪਾਤਸ਼ਾਹ। ਚਲੋ ਜੀ, ਚਲੋ ਜੀ, ਸਤਿਨਾਮ ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਸ੍ਰੀ ਦੇਸੀਆਣਾ ਸਾਹਿਬ ਘਰਾਚੋਂ ਪਹੁੰਚੇ ਸੀ ਅੱਜ ਪਹਿਲੀ ਵਾਰ, ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਵਾਹਿਗੁਰੂ, ਦਰਬਾਰ ਸਾਹਿਬ 'ਚ ਆਪਾਂ ਪਹੁੰਚ ਚੁੱਕੇ ਹਾਂ ਜੀ, ਕਰੋ ਦਰਸ਼ਨ। ਵਾਹਿਗੁਰੂ ਜੀ ਉਸ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਜ ਪਹੁੰਚੇ ਸੀ ਪਹਿਲੀ ਵਾਰ ਆਪਾਂ, ਦਰਸ਼ਨ ਕਰਨ ਦਾ ਮੌਕਾ ਮਿਲਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਸ੍ਰੀ ਦੇਸੀਆਣਾ ਸਾਹਿਬ ਪਿੰਡ ਘਰਾਚੋਂ। ਬਹੁਤ ਸੁੰਦਰ ਸਥਾਨ ਹੈ ਜੀ, ਦੇਖ ਰਹੇ ਹੋ ਤੁਸੀਂ, ਦੇਖੋ। ਹੂੰ ਹੋਰ
ਹੈਗਾ ਜਿਹੜੇ ਦੋ ਲੈਂਦੇ ਨਹੀਂ ਵੀ ਮੋੜਦੇ, ਮਾਂ ਨਾ ਇਹ ਤਾਂ ਚਲਾਵਾਂਗੇ, ਇਹਦਾ ਬਾਰਾਂ ਹਜ਼ਾਰ ਰੁਪਏ ਦੇ ਦੇ ਇਹਨਾਂ ਨੂੰ, ਬਾਕੀ ਮਾਂ ਆਪਾਂ ਭਾਈ ਦੇ ਰਹੇ।
ਲਓ ਜੀ, ਭੋਗ ਲੈ ਲਈ ਆਪਾਂ। ਦੇਖੋ ਤੂੰ ਮੰਮਾ ਬਣਾਓ ਤੇ ਸਰੋਵਰ ਸਾਹਿਬ ਨੂੰ ਦਰਸ਼ਨ ਕਰਾਵਾਂਗੇ। ਬਹੁਤ ਸੁੰਦਰ ਸਥਾਨ ਬਣਿਆ ਹੋਇਆ ਜੀ, ਦੇਖੋ ਸਾਫ ਸਫਾਈ ਪੱਖੋਂ ਬਹੁਤ ਸੋਹਣੀ ਕਾਰੀਗਰੀ ਆ। ਇਮਾਰਤ ਦੇਖੋ ਬਹੁਤ ਸੁੰਦਰ ਬਣੀ ਹੋਈ ਆ। ਦਰਬਾਰ ਸਾਹਿਬ ਸਰੋਵਰ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਜੀ ਆਪਾਂ। ਗੁਰਦੁਆਰਾ ਸ੍ਰੀ ਦੇਸੀਆਣਾ ਸਾਹਿਬ ਪਿੰਡ ਘਰਾਚੋਂ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਚਰਨ ਛੋਹ ਪ੍ਰਾਪਤ। ਇਹ ਸਰੋਵਰ ਸਾਹਿਬ ਹੈ ਜੀ, ਕਰੋ ਦਰਸ਼ਨ।
ਦੇਖੋ ਜੀ, ਅੱਜ ਪਹੁੰਚੇ ਜੀ ਆਪਾਂ, ਦਰਸ਼ਨ ਕਰਵਾਏ ਹਨਾ ਗੁਰੂ ਪਾਤਸ਼ਾਹ ਜੀ।
ਆਰ ਉੱਪਰ
ਹੂੰ ਦੇਖੋ ਜੀ, ਕਰੋ ਦਰਸ਼ਨ।
ਕੀ ਬਾਬਾ ਆ ਮੰਮੀ ਕੀ ਬੋਲੇ ਇਹ ਹੋਰ ਕੋਲ ਦਾ
ਉੱਤੋਂ ਉੱਤੋਂ ਨਹੀਂ ਆਇਆ, ਉੱਤੋਂ ਨਹੀਂ ਆਇਆ। ਕਰੋ ਜੀ ਦਰਸ਼ਨ ਤੁਸੀਂ, ਕਿੰਨਾ ਸੋਹਣਾ ਸਤਨਾਮ ਸ੍ਰੀ ਵਾਹਿਗੁਰੂ ਲਿਖਿਆ ਹੋਇਆ, ਪੂਰਾ ਪੱਥਰ ਪੁੱਥਰ ਲਾ ਕੇ ਵਧੀਆ ਸੁੰਦਰ ਸਥਾਨ ਬਣਿਆ ਹੋਇਆ ਪੂਰਾ ਹਨਾ। ਆ ਦੇਖੋ ਕਿੰਨਾ ਘੈਂਟ ਬਣਿਆ ਹੋਇਆ, ਸਾਰੇ ਕੰਧਾਂ ਤੇ ਵਧੀਆ ਪੱਥਰ ਵਗੈਰਾ ਸ਼ੌਂਕ ਨਾਲ ਲਾਇਆ ਹੋਇਆ। ਕਰੋ ਜੀ ਦਰਸ਼ਨ।
ਪੱਥਰਾਂ ਦਾ ਰੰਗ ਨਹੀਂ ਜਾਂਦਾ ਮੁੜ ਕੇ, ਰੰਗ ਦੀ ਲੋੜ ਨਹੀਂ, ਰੰਗ ਲਹੂਗਾ ਹੀ ਲਹੂਗਾ, ਨਾ ਮਰਜੀ ਮੈਂ ਕਰ ਲੈ।
ਇਹਨੂੰ ਕੀ ਲੋੜ ਹੈ? ਹਾਂ, ਮੈਂ ਸਾਰੀ ਉਮਰ ਵਾਸਤੇ ਪੱਕਾ ਹੋ ਗਿਆ।
ਹਾਂ
ਹੂੰ ਲੈ ਲੈ ਚੀਜ਼ ਦੇਖ ਕਿੰਨੀ ਸੋਹਣੀ ਲੱਗਦੀ ਆ।
ਹੋਰ
ਹੋ
ਹੋਰ
ਇਹ ਤਾਂ ਮੁੱਦ ਤਾਂ ਉਹਦਾ ਇਹਨੇ ਕਿਉਂ ਨਾ ਇਹ ਬਾਕੀ ਹੈ ਵੀ ਉਹ ਹੈ ਗਰਨੇਟ ਹੈ
ਨਾ ਹਰੀ ਉਮਰ ਖਰਾਬ ਹੋ ਗਿਆ। ਹੋਰ ਦੂਜਾ ਗ੍ਰਨੇਡ ਕਰੋ ਜੀ ਦਰਸ਼ਨ।
ਨਾ, ਨਾ ਟੁੱਟੇ ਇਹ ਨਾ ਭੱਜੇ।
ਹੋਰ ਨਾ ਰੰਗ ਲਗੇ ਨਾ ਹੋਰ ਹੋਰ
ਹੂੰ ਆ ਛੱਤ ਤੇ ਵੀ ਲਾਲ ਕਰਤੀ ਟੁਕੜੀ ਨਾਲ ਦੀ, ਇਹ ਨਹੀਂ ਜਾਂਦੀ ਕਿਤੇ, ਆਹ ਖਰਾਬ ਹੋ।
ਹੋਰ ਲਓ ਦੇਖੋ ਜੀ ਕਿੰਨਾ ਸੁੰਦਰ ਸਥਾਨ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਸ੍ਰੀ ਦੇਸੀਆਣਾ ਸਾਹਿਬ ਪਿੰਡ ਘਰਾਚੋਂ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ।
ਹੂੰ
ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸਾਫ ਸਫਾਈ ਪੱਖੋਂ ਬਹੁਤ ਧਿਆਨ ਹੈ, ਸਾਂਭ ਸੰਭਾਲ ਬਹੁਤ ਜ਼ਿਆਦਾ ਹੈ। ਸੇਵਾਦਾਰ ਵਧਾਈ ਦੇ ਪਾਤਰ ਨੇ, ਇੰਨੀ ਵਧੀਆ ਸੇਵਾ ਕਰਦੇ ਨੇ।
ਹੂੰ
ਵਾਹਿਗੁਰੂ ਜੀ ਦਿਨ ਚੌਗੁਣੀ ਤਰੱਕੀ ਬਖਸ਼ੇ ਸਭ ਨੂੰ। ਆਜੋ
ਪਰਮਾਤਮਾ ਕਿਰਪਾ।
ਮੈਂ ਪੰਜ ਕਿੰਨਾ ਰੱਖਿਆ ਹੋਣਾ।
ਹੂੰ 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 ਤੇ ਆਪਾਂ ਵੀ ਪਹੁੰਚੇ ਸੀ ਅੱਜ ਦਰਸ਼ਨ ਕਰਨ ਵਾਸਤੇ ਤੇ ਆਪਾਂ ਨੇ ਅੱਜ ਤੁਹਾਨੂੰ ਦਰਸ਼ਨ ਕਰਵਾਏ। ਸਾਰੇ ਭਰਾ ਪੂਰਾ ਬਲੌਗ ਦੇਖਿਓ ਨਾ, ਦਰਸ਼ਨ ਕਰਿਓ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਦਿੱਲੀ ਹੁਣੀ ਵੀ ਪਹੁੰਚੇ ਤੇ ਤੇ ਆਪਾਂ ਵੀ ਪਹੁੰਚੇ ਸੀਗੇ। ਉਸ ਤੋਂ ਬਾਅਦ ਦੇਖੋ ਸਾਰਾ ਪੁਰਾਣਾ ਤਾਂ ਜਿੱਥੇ ਨਵਾਂ ਬਣਦਾ ਬਣ ਰਿਹਾ। ਗੁਰੂ ਘਰ ਬਹੁਤ ਖੁੱਲ੍ਹਾ ਡੁੱਲ੍ਹਾ ਸਥਾਨ ਹੈ ਤੇ ਦੇਖੋ ਸਾਰਾ ਪੁਰਾਤਨ ਰਸੋਈ ਵਗੈਰਾ ਬਣੀ ਹੋਈ ਹੈ ਸਾਰੇ ਹੀ। ਦੇਖੋ ਟੈਂਕੀ ਵਗੈਰਾ ਵਧੀਆ, ਮਤਲਬ ਬਹੁਤ ਸੁੰਦਰ ਬਣਿਆ ਹੋਇਆ, ਬਣ ਬਣੀ ਜਾ ਰਿਹਾ, ਕੰਮ ਚੱਲ ਰਿਹਾ ਸਾਰਾ ਹਨਾ।
ਕੰਮ ਚੱਲ ਰਿਹਾ, ਅੰਦਰੋਂ ਤਿਆਰ ਹੈ, ਬਾਹਰ ਹੋ ਰਿਹਾ ਹਨਾ।
ਹਾਂ, ਬਾਹਰੋਂ ਬਾਹਰਲਾ ਰਹਿ ਗਿਆ ਸਾਰਾ, ਪੂਰੇ ਲੱਗੂ ਫਰਸ਼ ਫੁਰਸ਼, ਫਿਰ ਲੰਗਰ ਹਾਲ ਵਗੈਰਾ ਬਣੂ ਹਨਾ।
ਹੂੰ
ਤੇ ਚੱਲ ਰਿਹਾ ਕੰਮ। ਮੈਂ ਕਾਫੀ ਚਿਰ ਪਹਿਲਾਂ ਆਇਆ ਸੀ, ਉਦੋਂ ਬਣਨ ਲੱਗ ਰਿਹਾ ਸੀ ਇਹ ਗੁਰੂ ਘਰ।
ਅੱਛਾ, ਹਾਂ
ਹੂੰ ਤੇ ਹੁਣ ਬਣ ਕੇ ਤਿਆਰ ਹੈ।
ਵਧੀਆ ਅੱਗੇ
ਤਾਂ ਸਾਰੇ ਭਰਾ ਜ਼ਰੂਰ ਪੂਰਾ ਬਲੌਗ ਦੇਖਿਓ ਹਨਾ, ਤੇ ਤੁਹਾਨੂੰ ਆਪਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਐਸੇ ਤਰ੍ਹਾਂ ਕਰਵਾਉਂਦੇ ਰਹਾਂਗੇ। ਜੁੜੇ ਰਿਹਾ ਕਰੋ ਸਾਡੇ ਬਲੌਗ ਚੈਨਲ ਦੇ ਨਾਲ, KANAKWAL VLOGS ਦੇ ਨਾਲ, ਤੇ ਜ਼ਰੂਰ ਦੇਖਿਆ ਕਰੋ ਆਪਣੇ ਬਲੌਗ।
ਇਤਿਹਾਸ ਨਹੀਂ ਕੋਈ ਲਿਖਿਆ ਇਹਦਾ। ਹੂੰ ਲਓ ਜੀ, ਬਲੌਗ ਦੀ ਆਪਣੀ ਸਮਾਪਤੀ ਹੈ।
ਬਾਬੇ ਨੂੰ ਪੁੱਛੋ।
ਅੱਜ ਦੇ ਬਲੌਗ ਤੁਹਾਨੂੰ ਆਪਾਂ ਨੇ ਗੁਰਦੁਆਰਾ ਸ੍ਰੀ ਦੇਸੀਆਣਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਘਰਾਚੋਂ ਸੰਗਰੂਰ ਦੇ ਦਰਸ਼ਨ ਕਰਾਏ ਨੇ। ਬਹੁਤ ਜ਼ਿਆਦਾ ਸੁੰਦਰ ਸਥਾਨ ਬਣਿਆ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਚਰਨ ਛੋਹ ਪ੍ਰਾਪਤ ਸਥਾਨ ਹੈ ਜੀ। ਇਹ ਬਹੁਤ ਪਵਿੱਤਰ ਸਥਾਨ ਹੈ, ਬਹੁਤ ਸੁੰਦਰ ਸਥਾਨ ਬਣਿਆ ਹੋਇਆ। ਸਾਫ ਸਫਾਈ ਪੱਖੋਂ ਬਹੁਤ ਸੋਹਣਾ ਕੰਮ ਕੀਤਾ ਸੇਵਾਦਾਰਾਂ ਨੇ, ਵਧਾਈ ਦੇ ਪਾਤਰ ਨੇ। ਤੇ ਬਾਹਰੇ ਦੇਖ ਲਓ ਕੰਮ ਚੱਲ ਰਿਹਾ ਹਜੇ, ਮਿਸਤਰੀ ਲੱਗੇ ਹੋਏ ਨੇ। ਸਾਰੇ ਦਰਸ਼ਨ ਜ਼ਰੂਰ ਕਰਿਓ ਤੇ ਆਪਣੇ ਵਲੌਗ ਨੂੰ ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਇੱਦਾਂ ਦੇ ਵਲੌਗ ਦੇਖਣ ਲਈ। ਧੰਨਵਾਦ ਜੀ, ਮਿਲਾਂਗੇ ਅਗਲੇ ਵਲੌਗ। ਸ਼ੁਕਰੀਆ, thank you.